ਪੰਜਾਬ ਦਾ ਕੋਈ ਮੁੱਖ ਮੰਤਰੀ ਨਹੀਂ ਜਿਹਦੀ ਮੈਂ ਮੰਚ ਸੰਚਾਲਨ ਨਹੀਂ ਕੀਤਾ, ਕਿਉਂਕਿ ਸਾਡੇ ਮਹਿਕਮੇ ਦੇ ਕੰਮ ਹੀ ਸੀ। ਹੁਣ ਸਮਾਂ ਜਿਹੜਾ ਹੈ, ਇਹ ਜ਼ਰੂਰੀ ਨਹੀਂ ਕਿ ਕਿਸੇ ਦੇ ਰੁਝੇਵੇਂ ਨਾ ਹੋਣ, ਪਰ ਤੁਹਾਡੀ ਆਮਦ ਹੀ ਸਾਡੇ ਹੌਸਲੇ ਜਿਹੜੇ ਬੁਲੰਦ। ਸਭ ਤੋਂ ਪਹਿਲਾਂ ਮੈਂ ਧੂਰੀ ਨਿਵਾਸੀਆਂ ਵੱਲੋਂ, ਧੂਰੀਆਂ ਸਾਰਿਆਂ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇਸ ਗੱਲ ਦੇ ਲਈ ਸ਼ੁਕਰਗੁਜ਼ਾਰ ਹਾਂ ਕਿ ਰਮੇਸ਼ ਭੋਲਾ ਜੀ ਨੂੰ ਤੁਸੀਂ ਵਾਈਸ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਦਿੱਤੀ ਹੈ।
ਨਿਜ ਮਨ ਮੁਕਰ ਸੁਧਾਰ, ਬਰਨਉ ਰਘੁਬਰ ਬਿਮਲ ਜਸੁ, ਜੋ ਦਾਇਕ ਫਲ ਚਾਰ। ਬੁੱਧੀਹੀਨ ਤਨੁ ਜਾਨਕੇ, ਸਿਮਰੋ ਪਵਨ ਕੁਮਾਰ। ਬਲ ਬੁੱਧੀ ਵਿਦਿਆ ਦੇਹु ਮੋਹਿ, ਹਰਹੁ ਕਲੇਸ਼ ਵਿਕਾਰ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਜੈ ਜੈ ਰਾਮ। ਮੇਰੇ ਮਨ ਬਸਿਓ ਸੀਤਾ ਰਾਮ, ਮੇਰੀ ਰਾਮ ਜੀ ਸੇ ਰਾਮ ਰਾਮ ਕਹੀਓ, ਕਹੀਓ ਜੀ ਹਨੂਮਾਨ ਜੀ। ਮੇਰੀ ਰਾਮ ਜੀ ਸੇ ਰਾਮ ਰਾਮ ਕਹੀਓ, ਕਹੀਓ ਜੀ ਹਨੂਮਾਨ ਜੀ। ਜੈ ਹਨੂਮਾਨ।
ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਅੱਛਾ ਜੀ।
ਮੈਂ ਬੇਨਤੀ ਕਰਾਂਗਾ।
ਭੋਲਾ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਤੁਹਾਨੂੰ ਅੱਜ ਨਵੀਂ ਜ਼ਿੰਮੇਵਾਰੀ ਮਿਲੀ ਆ ਤੇ ਅੱਜ ਕੀ ਕਹੋਗੇ ਇਸ ਮੌਕੇ ਤੇ?
ਜੋ ਸਾਡੇ ਪੰਜਾਬ ਔਰ ਰਾਸ਼ਟਰੀ ਭਾਰਤੀय ਮਹਾਵਿਦਲ ਰਜਿਸਟਰ ਨੰਬਰ 270, ਜੋ ਇੱਥੇ ਸਾਡੇ ਪਦਾਧਿਕਾਰੀ ਆਪਣਾ ਬਹੁਤ ਕੀਮਤੀ ਟਾਈਮ, ਜਿਨ੍ਹਾਂ ਕੋਲੇ ਬਹੁਤ ਵੱਡੇ ਵੱਡੇ ਫੰਕਸ਼ਨ ਸੀਗੇ, ਉਹਨਾਂ ਨੂੰ ਵੀ ਛੱਡ ਕੇ ਇੱਥੇ ਪਹੁੰਚੇ ਨੇ। ਮੈਂ ਉਹਨਾਂ ਦਾ ਪਹਿਲਾਂ ਤਾਂ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੋ ਉਹਨਾਂ ਨੇ ਮੈਨੂੰ ਅੱਜ ਸਾਡੇ ਸ਼੍ਰੀ ਮਦਨ ਮੋਹਨ ਮਾਲਵੀਏ ਜੀ, ਜਿਨ੍ਹਾਂ ਦੀ ਬਰਸੀ ਅਸੀਂ ਹਰ ਸਾਲ ਮਨਾਉਂਦੇ ਹਾਂ, ਅੱਜ ਵੀ ਅਸੀਂ ਉਹਨਾਂ ਦੀ ਬਰਸੀ ਦੇ ਉੱਤੇ ਅਸੀਂ ਸਾਰਿਆਂ ਨੇ ਪ੍ਰਣ ਕੀਤਾ ਹੈਗਾ ਵੀ ਭਾਰਤੀਆਂ ਮਹਾਵੀਰ ਦਲ ਦੇ ਅਹੁਦੇਦਾਰ ਹੁੰਦੇ ਹੋਏ, ਸੇਵਕ ਹੁੰਦੇ ਹੋਏ ਇਸ ਨੂੰ ਕਦੇ ਵੀ ਆਂਚ ਨਹੀਂ ਆਉਣ ਦੇਵਾਂਗੇ ਔਰ ਸਦਾ ਹੀ ਭਾਰਤੀ ਸਨਾਤਨ ਧਰਮ ਮਹਾਵੀਰ ਦਲ ਰਜਿਸਟਰ ਨੰਬਰ 270 ਦੀ ਆਨ ਬਾਨ ਸ਼ਾਨ ਸਦਾ ਆਪਣੇ ਸਿਰ ਦੇ ਤਾਜ ਦੀ ਤਰ੍ਹਾਂ ਆਪਣੇ ਮੋਢਿਆਂ ਤੇ ਰੱਖਾਂਗੇ। ਇਸ ਨੂੰ ਕਦੇ ਪਿੱਛੇ ਨਹੀਂ ਹਟਣ ਦੇਵਾਂਗੇ ਔਰ ਇਸ ਦੀ ਪੂਰੀ ਜ਼ਿੰਮੇਵਾਰੀ ਔਰ ਤਨਦੇਹੀ ਦੇ ਨਾਲ ਅਸੀਂ ਇਸ ਦਾ ਸੰਚਾਲਨ ਕਰਾਂਗੇ।
ਪ੍ਰਧਾਨ ਜੀ, ਅੱਜ ਮੁੱਖ ਮਹਿਮਾਨ ਪਹੁੰਚੇ ਹੋ ਤੇ ਅੱਜ ਕੀ ਕਹਿਣਾ ਚਾਹੋਗੇ, ਇੱਥੇ ਫੰਕਸ਼ਨ ਤੇ ਪਹੁੰਚੇ ਹੋ?
ਭਾਰਤੀ ਸਨਾਤਨ ਧਰਮ ਮਹਾਵੀਰ ਦਲ ਦੀ ਅੱਜ ਇੱਥੇ ਸਥਾਪਨਾ ਹੋਈ ਹੈ ਔਰ ਉਹਦੇ ਵਿੱਚ ਜੋ ਰਮੇਸ਼ ਜੀ ਨੂੰ ਪੰਜਾਬ ਦਾ ਵਾਈਸ ਪ੍ਰਧਾਨ ਬਣਾਇਆ, ਉਹਦੇ ਲਈ ਸਾਰੇ ਵਧਾਈ ਦੇ ਪਾਤਰ ਹੈ। ਸਾਰੇ ਧੂਰੀ ਵਾਸੀ ਵੀ ਔਰ ਮਹਾਵੀਰ ਜੀ ਦੀ ਖਾਸ ਕਰਕੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਉਮੀਦ ਕਰਦਾ ਵੀ ਇਸ ਤਰ੍ਹਾਂ ਇਹਦੇ ਵਿੱਚ ਕੰਮ ਕਰਦੇ ਰਹਿਣਗੇ। ਜਿਵੇਂ ਇੱਥੇ ਪਹਿਲਾਂ ਲੜਕੀਆਂ ਦੀ 9 ਮਾਰਚ ਨੂੰ ਪਹਿਲਾਂ ਬਹੁਤ ਸਾਲਾਂ ਤੋਂ, 40 ਸਾਲਾਂ ਤੋਂ ਇਹ ਚੱਲਿਆ ਆ ਰਿਹਾ ਹੈ। ਬਹੁਤ ਹੀ ਵਧੀਆ ਕੰਮ ਸਾਡੇ ਸ਼ਹਿਰ ਲਈ, ਧੂਰੀ ਲਈ ਖਾਸ ਕਰਕੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਉਮੀਦ ਕਰਦਾ ਵੀ ਸਾਰੇ ਇਹਦੇ ਵੱਧ ਚੜ੍ਹ ਕੇ ਹਿੱਸਾ ਲੈਣਗੇ। ਮੇਰੀ ਤਾਂ ਇਹੀ ਉਮੀਦਾਂ ਨੇ।
ਇਹਨਾਂ ਜਿਹੜੇ ਸੰਸਥਾ ਦੇ ਕੰਮ ਚੱਲਦੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਜੀ?
ਇਹ ਜਿਹੜੇ ਕੰਮ ਚੱਲਦੇ ਨੇ, ਦੇਖਣ ਨੂੰ ਬਹੁਤ ਵਧੀਆ ਲੱਗ ਰਹੇ ਨੇ। ਦੇਖਣ ਨੂੰ ਕੀ, ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ ਹੈ ਜੋ ਇਹਨਾਂ ਦੇ ਹਿੱਸੇ ਆਇਆ, ਜਿਹਦੇ 'ਚ ਅਸੀਂ ਵੀ ਸ਼ਾਮਿਲ ਹੋਏ ਹਾਂ। ਮੈਂ ਤਾਂ ਇਹਦੇ ਲਈ ਮੇਰੇ ਕੋਲੇ ਸ਼ਬਦ ਨਹੀਂ ਹੈ ਜਿਨ੍ਹਾਂ ਦੇ ਲਈ ਮੈਂ ਇਹਨਾਂ ਦਾ ਧੰਨਵਾਦ ਕਰਾਂ। ਬਹੁਤ ਵੱਡੀ ਗੱਲ ਕਰ ਰਹੇ ਨੇ ਜਿਹੜੇ ਧੂਰੀ ਦੇ ਵਿੱਚ ਇੰਨੀਆਂ ਲੜਕੀਆਂ ਦੀ ਸ਼ਾਦੀ ਹਰ ਸਾਲ ਕਰਦੇ ਨੇ। ਸਾਲ ਕੀ, ਜਦੋਂ ਵੀ ਮੌਕਾ ਲੱਗਦਾ, ਸਾਲ ਦੇ ਦੋ ਵਾਰੀ ਵੀ ਹੋ ਜਾਣ। ਮੈਂ ਇਹਦੇ ਲਈ ਇਹੀ ਗੱਲ ਕਹੂੰਗਾ ਵੀ ਇਹਦੇ ਵੱਧ ਚੜ੍ਹ ਕੇ ਸਾਨੂੰ ਸਭ ਨੂੰ ਜੁੜਨਾ।
ਸਰ, ਕੀ ਨਾਮ ਹੈ ਜੀ?
ਮੈਂ ਕਪਿਲ ਦੇਵ ਸ਼ਰਮਾ, ਰੋਪੜ ਤੋਂ, ਮੁੱਖ ਦਲਪਤੀ ਸ਼੍ਰੀ ਸਨਾਤਨ ਧਰਮ ਭਾਰਤੀ ਮਹਾਵੀਰ ਦਲ, ਰਜਿਸਟਰਡ ਨੰਬਰ 270। ਜਿਹੜਾ ਅੱਜ ਸਾਨੂੰ ਇੱਥੇ ਰਮੇਸ਼ ਭੋਲਾ ਜੀ ਨੇ ਪੰਡਤ ਮਦਨ ਮੋਹਨ ਮਾਲਵੀਆ ਜੀ ਦੀ ਜਨਮ ਸ਼ਤਾਬਦੀ ਤੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਦੇ ਨਾਲ ਅਸੀਂ ਚੇਅਰਮੈਨ ਸਾਹਿਬ ਚੱਠਾ ਸਾਹਿਬ ਦਾ ਵੀ ਨਾਮ ਬਹੁਤ ਸੁਣਿਆ ਸੀ। ਅਸੀਂ ਉਹ ਵੀ ਕਿਰਪਾ ਪਾਤਰ ਆ ਕਿ ਅੱਜ ਉਹਨਾਂ ਦੇ ਅਸੀਂ ਦਰਸ਼ਨ ਇੱਥੇ ਕਰ ਲਏ ਨੇ। ਮੈਨੂੰ ਉਮੀਦ ਹੈ ਕਿ ਰਮੇਸ਼ ਕੁਮਾਰ ਭੋਲਾ ਜੀ ਨੂੰ ਧੂਰੀ ਜਿਹੜੀ ਅਸੀਂ ਨਵੀਂ ਬ੍ਰਾਂਚ ਬਣਾ ਕੇ ਜਾ ਰਹੇ ਹਾਂ, ਉਸ ਦਾ ਪ੍ਰਧਾਨ ਅਤੇ ਪੰਜਾਬ ਦਾ ਵਾਈਸ ਪ੍ਰਧਾਨ ਅਨਾਉਂਸ ਕਰਦੇ ਹੋਏ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਇਹ ਪਹਿਲਾਂ ਵੀ ਸਾਡੇ ਨਾਲ ਜੁੜੇ ਸੀ, ਹੁਣ ਵੀ ਮੈਨੂੰ ਉਮੀਦ ਹੈ ਕਿ ਇਹ ਜੋ ਜ਼ਿੰਮੇਵਾਰੀ ਅਸੀਂ ਇਹਨਾਂ ਨੂੰ ਪੰਜਾਬ ਦੀ ਦੇ ਕੇ ਜਾ ਰਹੇ ਹਾਂ, ਉਹ ਨਿਸ਼ਕਾਮ ਹੋ ਕੇ ਸ਼੍ਰੀ ਭਾਰਤੀ ਮਹਾਵੀਰ ਦਲ ਦਾ ਨਾਮ ਔਰ ਆਪਣੀ ਸ਼ਾਖਾ ਧੂਰੀ ਦਾ ਨਾਮ ਬਹੁਤ ਉੱਚਾ ਕਰਨਗੇ। ਮੈਂ ਅੱਜ ਦੇ ਇਸ ਮੌਕੇ ਤੇ ਚੱਠਾ ਸਾਹਿਬ ਨੂੰ, ਸਾਡੇ ਮੋਹਨ ਲਾਲ ਜੀ ਗੋਇਲ ਮੰਡੀ ਗੋਬਿੰਦਗੜ੍ਹ ਤੋਂ, ਸਾਡੇ ਕ੍ਰਿਸ਼ਨ ਕੁਮਾਰ ਗਰਗ ਜੀ ਬਠਿੰਡਾ ਤੋਂ, ਦੀਪਕ ਸਿੰਗਲਾ ਜੀ ਬਰਨਾਲਾ ਤੋਂ, ਜਿਹੜੇ ਵੀ ਸਾਰੇ ਆਏ ਧੂਰੀ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਆਏ ਨੂੰ ਇੰਨਾ ਮਾਣ ਬਖਸ਼ਿਆ ਹੈ। ਪਰਮਾਤਮਾ ਇਹਨਾਂ ਨੂੰ ਚਾਰ ਚੌਗਣੀ ਤਰੱਕੀ ਬਖਸ਼ੇ, ਕਿਉਂਕਿ ਜੋ ਸ਼ਿਵ ਭੋਲਾ ਸੇਵਾ ਸੰਮਤੀ ਵੱਲੋਂ ਇਹਨਾਂ ਦੇ ਵਿਆਹ ਕਰਵਾਏ ਜਾ ਰਹੇ ਲੜਕੀਆਂ ਦਾ, ਅਗਰ ਇੱਕ ਬਾਪ ਨੇ ਵੀ ਵਿਆਹ ਇੱਕ ਲੜਕੀ ਦਾ ਵੀ ਕਰਨਾ ਹੋਵੇ, ਉਹ ਕਰਜ਼ੇ ਦੇ ਥੱਲੇ ਆ ਜਾਂਦਾ ਹੈ। ਪਰ 145 ਕਰੋੜ ਦੀ ਆਬਾਦੀ ਵਿੱਚੋਂ ਕੁਝ ਇਹੋ ਜਿਹੇ ਵਿਅਕਤੀ ਨੇ ਜਿਨ੍ਹਾਂ ਨੂੰ ਪਰਮਾਤਮਾ ਨੇ ਉੱਪਰ ਦੀ ਗੁਣ ਪਾ ਕੇ ਭੇਜਿਆ ਹੁੰਦਾ ਏ। ਚੱਠਾ ਸਾਹਿਬ ਵਰਗਿਆਂ ਦਾ ਸਹਿਯੋਗ ਹੋਵੇ ਇਹਨਾਂ ਨੂੰ, ਚੇਅਰਮੈਨ ਸਾਹਿਬ ਦਾ। ਔਰ ਮੈਂ ਪਰਮਾਤਮਾ ਅੱਗੇ, ਹੇ ਪਰਮਾਤਮਾ, ਇਹਨਾਂ ਨੂੰ ਹੋਰ ਬਲ ਬਖਸ਼, ਇਹ 25 30 ਤੱਕ ਨਹੀਂ, ਇਹ 1008 ਕੁੜੀ ਦੇ ਵਿਆਹ ਤੱਕ ਜਾਣ, ਤਾਂ ਜੋ ਪਰਮਾਤਮਾ ਇਹਨਾਂ ਦੀ ਉਮਰ ਹੈ ਜਿਹੜੀ ਉਹ ਲੰਬੀ। ਧੰਨਵਾਦ।
ਸਰ, ਕੀ ਨਾਮ ਹੈ ਜੀ, ਕਿੱਥੋਂ ਆਏ ਹੋ?
ਕ੍ਰਿਸ਼ਨ ਕੁਮਾਰ ਗਰਗ, ਬਠਿੰਡੇ ਤੋਂ। ਭਾਰਤੀ ਸਨਾਤਨ ਧਰਮ ਮਹਾਵੀਰ ਦਲ, ਰਜਿਸਟਰਡ ਨੰਬਰ 270, ਜਿਹਦੀ ਬਾਡੀ ਦਾ ਮੈਂ ਰਾਸ਼ਟਰੀ ਮਹਾਸਚਿਵ ਹਾਂ ਇਸ ਵੇਲੇ। ਸਾਡੀ ਜਿਹੜੀ ਸੰਸਥਾ ਹੈ, ਕਰੀਬ 45-50 ਸਾਲ ਤੋਂ ਜਿੰਨੇ ਵੀ ਕੁੰਭ ਦੇ ਮੇਲੇ ਲੱਗਦੇ ਨੇ, ਪਿਹੋਵਾ, ਰਣੀਕੇ, ਹਰ ਜਗ੍ਹਾ ਆਪਣੇ ਵਰਦੀ ਪਾ ਕੇ ਵਲੰਟੀਅਰਾਂ ਨੂੰ ਲੈ ਕੇ ਕੁੰਭ ਦੇ ਮੇਲਿਆਂ ਤੇ 400 ਤੋਂ 500 ਵਲੰਟੀਅਰ ਯਾਤਰੀਆਂ ਦੀ ਸੇਵਾ ਕਰਦਾ ਹੈ। ਉੱਥੇ 10 ਤੋਂ 20 ਦਿਨ ਦਾ ਲਗਾਤਾਰ ਲੰਗਰ ਲੱਗਦਾ ਹੈ। ਧਰਮ ਦੇ ਨਾਮ ਦੇ ਉੱਤੇ ਜਿੰਨੀ ਵੀ ਸੇਵਾ ਸਾਡੀ ਸੰਸਥਾ ਕਰ ਸਕਦੀ ਹੈ, ਸਾਡੇ ਸਾਰੇ ਅਧਿਕਾਰੀ, ਪਦਾਧਿਕਾਰੀ, ਸਾਰੀਆਂ ਬ੍ਰਾਂਚਾਂ ਪੰਜਾਬ, ਹਰਿਆਣਾ, ਰਾਜਸਥਾਨ 'ਚ ਕਰੀਬ ਹਰ ਜਗ੍ਹਾ ਸਾਡੀਆਂ ਬ੍ਰਾਂਚਾਂ ਨੇ। ਹਰ ਜਗ੍ਹਾ ਤੋਂ ਸਹਿਯੋਗ ਆਉਂਦਾ ਹੈ, ਹਰ ਜਗ੍ਹਾ ਤੋਂ ਸਾਰੇ ਹੀ ਇਕੱਠੇ ਹੋ ਕੇ ਸੇਵਾ ਕਰਦੇ ਨੇ। ਸਾਡਾ ਇੱਕੋ ਹੀ ਜਿਹੜਾ ਮੇਨ ਉਦੇਸ਼ ਹੈ ਸੰਸਥਾ ਦਾ, ਮਾਨਵ ਸੇਵਾ ਧਰਮ ਹਮਾਰਾ।
ਤੇ ਅੱਜ ਭੋਲਾ ਜੀ ਨੂੰ ਨਵੀਂ ਜ਼ਿੰਮੇਵਾਰੀ ਮਿਲੀ ਆ।
ਅੱਜ ਅਸੀਂ ਧੂਰੀ ਇਕੱਠੇ ਹੋਏ ਹਾਂ। ਮਦਨ ਮੋਹਨ ਮਾਲਵੀਆ ਜੀ, ਜੋ ਕਿ ਸਾਡੀ ਸੰਸਥਾ ਦੇ ਸੰਸਥਾਪਕ ਨੇ, ਔਰ ਇਹਨਾਂ ਦੇ ਨਾਲ ਸਾਡੇ ਜਿਹੜੇ ਮੇਨ ਸੰਸਥਾਪਕ ਸੀ ਗੁਲਜ਼ਾਰੀ ਲਾਲ ਨੰਦਾ ਜੀ, ਜਿਨ੍ਹਾਂ ਦੀ ਬਣਾਈ ਹੋਈ ਸੰਸਥਾ ਦੇ, ਉਹਨਾਂ ਦੇ ਬਣਾਏ ਹੋਏ ਪਦ ਚਿੰਨ੍ਹਾਂ ਦੇ ਉੱਤੇ ਸਾਡੀ ਸੰਸਥਾ ਅੱਜ ਚੱਲ ਰਹੀ ਹੈ। ਅੱਜ ਅਸੀਂ ਇੱਥੇ ਧੂਰੀ ਇਕੱਠੇ ਹੋਏ ਹਾਂ। ਰਮੇਸ਼ ਭੋਲਾ ਜੀਆਂ ਨੂੰ ਪੰਜਾਬ ਦਾ ਦਲਪਤੀ ਬਣਾਇਆ ਗਿਆ ਹੈ, ਵਾਈਸ ਪ੍ਰਧਾਨ ਬਣਾਇਆ ਗਿਆ ਹੈ। ਔਰ ਮਦਨ ਮੋਹਨ ਮਾਲਵੀਆ ਜੀ, ਪੰਡਤ ਜੀ ਦੇ ਜਨਮ ਦਿਹਾੜੇ ਨੂੰ ਮਨਾਉਣ ਵਾਸਤੇ ਅਸੀਂ ਅੱਜ ਧੂਰੀ ਵਿਖੇ ਇਕੱਤਰ ਹੋਏ ਹਾਂ। ਅਸੀਂ ਧੂਰੀ ਵਾਸੀਆਂ ਦਾ, ਧੂਰੀ ਦੀ ਬ੍ਰਾਂਚ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਸਾਨੂੰ ਇੱਥੇ ਆਉਣ ਦਾ ਮੌਕਾ ਤੇ ਮਾਣ ਬਖਸ਼ਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਹਰੀਸ਼ ਸ਼ਰਮਾ ਜੀ।
ਹਰੀਸ਼ ਸ਼ਰਮਾ ਜੀ, ਅੱਜ ਫੰਕਸ਼ਨ ਤੇ ਪਹੁੰਚੇ ਹੋ, ਭੋਲਾ ਜੀ ਨੂੰ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਆ ਜੋ ਸਮਾਜ ਸੇਵਕ ਨੇ, ਕੀ ਕਹੋਗੇ ਇਸ ਮੌਕੇ ਤੇ?
ਭੋਲਾ ਜੀ ਨੂੰ ਸਭ ਤੋਂ ਪਹਿਲਾਂ ਤਾਂ ਜੀ ਵਧਾਈ ਦਿੰਦੇ ਹਾਂ ਬਹੁਤ ਬਹੁਤ ਹੀ ਵੀ ਉਹ ਇੰਨੇ ਵਧੀਆ ਕੰਮ ਕਰ ਰਹੇ ਨੇ, ਗਰੀਬ ਕੁੜੀਆਂ ਦੇ ਵਿਆਹ ਕਰ ਰਹੇ ਨੇ। ਇਹ ਬਹੁਤ ਹੀ ਵੱਡਾ ਕੰਮ ਹੈ ਅਤੇ ਹਿੰਦੂ ਸਮਾਜ ਦੇ ਵਿੱਚ ਇਹਨੂੰ ਬਹੁਤ ਵੱਡਾ ਕੰਮ ਮੰਨਿਆ ਜਾਂਦਾ ਹੈ। ਕੁੜੀ ਦਾਨ ਮਹਾਂਦਾਨ ਮੰਨਿਆ ਜਾਂਦਾ, ਸਭ ਤੋਂ ਵੱਡਾ ਦਾਨ ਕੁੜੀ ਦਾਨ ਦਾ ਹੈ, ਦਾਨ ਦੇ ਹੁੰਦਾ ਹੈ।
ਪ੍ਰੀਤ ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਪਹੁੰਚੇ ਹੋ?
ਪਹਿਲਾਂ ਜੀ ਤਾਂ ਮੈਂ ਭੋਲਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਮਦਨ ਮੋਹਨ ਮਾਲਵੀਆ ਜੀ ਦੇ ਜਨਮ ਦੇ ਉਪਲਬਧ ਦੇ ਵਿੱਚ ਇਹ ਪ੍ਰੋਗਰਾਮ ਕਰਕੇ ਸਾਰਿਆਂ ਨੂੰ ਇਨਵਾਈਟ ਕੀਤਾ, ਸਾਰਿਆਂ ਦਾ welcome ਕੀਤਾ ਔਰ ਉਹਦੇ ਨਾਲ ਇਹਨਾਂ ਨੂੰ ਪ੍ਰਧਾਨ ਆਲ ਇੰਡੀਆ ਦਾ ਵਾਈਸ ਪ੍ਰਧਾਨ ਬਣਾਇਆ ਗਿਆ, ਉਹਦੇ ਇਹਨਾਂ ਨੂੰ ਮੁਬਾਰਕਾਂ ਨੇ। ਔਰ ਨਾਲ ਨਾਲ ਇਹਨਾਂ ਨੂੰ ਇਸ ਚੀਜ਼ ਦੀ ਸ਼ਲਾਘਾ ਵੀ ਕਰਦੇ ਆ ਕਿ ਗਰੀਬ ਲੋੜਵੰਦ ਕੁੜੀਆਂ ਦੀ ਹਰ ਸਾਲ ਦੇ ਵਿੱਚ ਦੋ ਵਾਰ ਵੀ ਕਈ ਵਾਰ ਇਹ ਵਿਆਹ ਕਰਦੇ ਨੇ ਔਰ ਇਹਦੇ ਨਾਲ ਸਮਾਜ ਦਾ ਭਲਾ ਹੋ ਰਿਹਾ ਤੇ ਸਮਾਜ ਦੇ ਵਿੱਚੋਂ ਜਿਹੜੀਆਂ ਲੋੜਵੰਦਾਂ ਦੇ ਲੋੜਾਂ ਇਹ ਪੂਰੀਆਂ ਕਰਦੇ ਨੇ, ਉਹਨਾਂ ਲਈ ਮੁਬਾਰਕਾਂ ਵੀ ਇਹਨਾਂ ਨੂੰ।
ਕੀ ਨਾਮ ਪ੍ਰਧਾਨ ਜੀ ਆਪਣਾ?
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਜਗਦੀਪ ਸ਼ਰਮਾ, ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲ ਤੋਂ ਪੰਜਾਬ ਪ੍ਰਧਾਨ, ਸ਼੍ਰੀ ਹਿੰਦੂ ਤਖਤ ਭਾਰਤ ਤੋਂ ਨਾਰਥ ਇੰਡੀਆ ਦਾ ਮੀਤ ਪ੍ਰਧਾਨ ਦੀ ਸੇਵਾ ਵਜੋਂ ਨਿਭਾ ਰਿਹਾ। ਸਨਾਤਨ ਦੀ ਸੇਵਾ ਕਰਨ ਦਾ ਜੋ ਮੈਨੂੰ ਮੌਕਾ ਮਿਲਿਆ, ਉਹ ਅਸੀਂ ਕਰ ਰਹੇ ਹਾਂ।
ਤੇ ਅੱਜ ਭੋਲਾ ਜੀ ਨੂੰ ਨਵੀਂ ਜ਼ਿੰਮੇਵਾਰੀ ਮਿਲੀ ਆ ਤੇ ਇਸ ਮੌਕੇ ਤੇ ਪਹੁੰਚੇ ਹੋ, ਕੀ ਕਹੋਗੇ?
ਮਹਾਵੀਰ ਦਲ ਵੱਲੋਂ, ਸਨਾਤਨ ਧਰਮ ਮਹਾਵੀਰ ਦਲ ਵੱਲੋਂ ਜੋ ਸਾਡੇ ਭੋਲਾ ਜੀ ਨੂੰ ਨਵੀਂ ਸੇਵਾ ਮਿਲੀ ਆ, ਸਾਨੂੰ ਪੂਰੀ ਆਸ ਆ ਇਹਨਾਂ ਤੇ, ਪੂਰੀ ਉਮੀਦ ਆ ਵੀ ਇਹ ਬਹੁਤ ਹੀ ਸਤਿਕਾਰ ਦੇ ਨਾਲ ਜਿਵੇਂ ਪਹਿਲਾਂ ਇਹ ਧਰਮ ਦੀ ਸੇਵਾ ਕਰ ਰਹੇ ਨੇ, ਇਸ ਤਰ੍ਹਾਂ ਹੀ ਅੱਗੇ ਆਪਣੀ ਨਵੀਂ ਜ਼ਿੰਮੇਵਾਰੀ ਨਿਭਾਉਣਗੇ। ਇਹਨਾਂ ਦੇ ਨਾਂ ਤਕਰੀਬਨ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀ ਸੇਵਾ ਬਾਰੇ ਲੋਕ ਜਾਣੂ ਨੇ ਵੀ ਇਹ ਕਿਵੇਂ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਸਾਡੇ ਧੂਰੀ ਸ਼ਹਿਰ ਦਾ ਨਾਂ ਆ ਜੋ ਰੋਸ਼ਨ ਕਰ ਰਹੇ ਨੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੋ ਇਹਨਾਂ ਦੇ ਨਾਮ ਦੇ ਨਾਲ ਸਾਡੇ ਸ਼ਹਿਰ ਦਾ ਨਾਮ ਵੀ ਅੱਗੇ ਵਧਦਾ ਜਾ ਰਿਹਾ ਪੰਜਾਬ ਦੇ ਵਿੱਚ।
ਪੱਪੀ, ਤੁਸੀਂ ਵੀ ਸੰਸਥਾ ਦੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਹੋ, ਕੀ ਕਹਿਣਾ ਚਾਹੋਗੇ ਜੀ?
ਭਾਜੀ ਦੇਖੋ, ਜਿਹੜੀ ਸਾਡੀ ਸੰਸਥਾ ਇਹ ਲੜਕੀਆਂ ਦੇ, ਜੋ ਗਰੀਬ ਲੜਕੀਆਂ ਨੇ, ਮਾਪੇ ਨਹੀਂ ਵਿਆਹ ਕਰ ਸਕਦੇ, ਉਹਨਾਂ ਦਾ ਗਰੀਬ ਲੜਕੀਆਂ ਦਾ ਮੈਰਿਜ ਬਹੁਤ ਹੀ ਮਤਲਬ ਟਾਈਮ ਤੋਂ ਕਾਫੀ ਕੰਨਿਆ ਦੀ ਮੈਰਿਜ ਬਿਨਾਂ ਮਤਲਬ ਕੋਈ ਨਿਸ਼ਕਾਮ ਸੇਵਾ ਤੋਂ ਮਤਲਬ ਅਸੀਂ ਫ੍ਰੀ ਇੱਥੇ ਕੀਤੀ ਜਾਂਦੀ ਆ। ਹੋਰ ਵੀ ਬਹੁਤ ਜਿਵੇਂ ਰਣੀਕੇ ਮੇਲੇ ਦੇ ਵਿੱਚ ਭੋਲਾ ਜੀ ਸਾਡੇ ਰਮੇਸ਼ ਜੀ ਉੱਥੇ ਇਹ ਉਹ ਲਾਉਂਦੇ ਨੇ, ਆਪਦਾ ਚੱਪਲਾਂ ਜੁੱਤਿਆਂ ਦਾ ਸੇਵਾ ਕਰਦੇ ਨੇ। ਹੋਰ ਵੀ ਜਿੱਥੇ ਵੀ ਕੋਈ ਪ੍ਰੋਗਰਾਮ ਧੂਰੀ ਦੇ ਵਿੱਚ ਮਤਲਬ ਆਲੇ ਦੁਆਲੇ ਵੀ ਕੋਈ ਹੁੰਦਾ, ਉੱਥੇ ਵੀ ਇਹ ਪਹੁੰਚਦੇ ਨੇ। ਅਸੀਂ ਇਹਨਾਂ ਦੇ ਬਹੁਤ ਰਿਣੀ ਹਾਂ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਅੱਜ ਇਹਨਾਂ ਨੂੰ ਜੋ ਵਾਈਸ ਪ੍ਰਧਾਨ ਪੰਜਾਬ ਦਾ ਬਣਾਇਆ ਗਿਆ ਮਹਾਵੀਰ ਦਲ ਦਾ, ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।